ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਤਪਾ ਪੈਂਦੀ ਹੈ, ਭਦੌੜ ਦੇ ਨੇੜੇ ਹੈ। ਭਦੌੜ ਤੋਂ ਛੰਨਾ ਗੁਲਾਬ ਸਿੰਘ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ 3 ਕਿਲੋਮੀਟਰ ਅੱਗੇ ਜਾ ਕੇ ਇੱਕ ਘਰ, ਜਿੱਥੇ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਗਾਵਾਂ ਹਰ ਵਕਤ ਵਿਕਰੀ ਵਾਲੀਆਂ ਹੁੰਦੀਆਂ। ਅੱਜ ਟੋਟਲ ਨਗ 6 ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ, ਜਿਹੜੀਆਂ ਦੁੱਧ ਵਾਲੀਆਂ ਗਾਵਾਂ, ਤੇ ਇੱਕ ਲਾਸਟ ਉੱਤੇ ਤੁਹਾਨੂੰ ਹੀਫਰ ਦਿਖਾ ਦੇਣੀ ਆ, ਚੰਗੇ ਸੋਹਣੇ ਕੱਦ ਕਾਠ ਦੀ।
ਖੀਰੀ ਹੈ ਬੱਸੀ।
ਇਹ ਵੱਛੀ ਜਿਹੜੀ ਫੋਰ ਸੇਲ ਹੈ, ਇਹਦੀ ਡਿਟੇਲ ਵੀ ਆਪਾਂ ਬਾਈ ਤੋਂ ਪੁੱਛਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਤੁਹਾਨੂੰ ਚੰਗਾ ਲੱਗਿਆ ਉਹਦੀ ਤਸੱਲੀ ਕਰਨ ਦਾ ਤੁਹਾਡਾ ਹੱਕ ਹੈ, ਜ਼ਰੂਰ ਆ ਕੇ ਕਰਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਆਓ ਡਿਟੇਲ ਪੁੱਛੀਏ ਬਾਈ ਤੋਂ। ਪਹਿਲੇ ਨੰਬਰ ਤੇ ਤਾਜੀ ਸੂਈ ਵੀ ਗਾਂ ਦਿਖਾਉਣੇ ਆ, ਇਹ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਜੇ ਹਟੀ ਹੈ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਨਾਂ ਗੁਰਜੀਤ ਹੈ ਜੀ, ਪਿੰਡ ਸਿੰਨਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਗੁਰਜੀਤ ਬਾਈ, ਅੱਜ 6 ਗਾਵਾਂ ਤੇ ਇੱਕ ਵੈੜ ਦਿਖਾਵਾਂਗੇ।
ਹਾਂਜੀ ਹਾਂ।
ਪਹਿਲੇ ਨੰਬਰ ਤੇ ਕਿੰਨਵਾਂ ਸੂਆ
ਇਹ ਪਹਿਲਾ ਸੂਆ, ਚੌਗੀ ਦੰਦਾ ਜੀ, 2 ਘੰਟੇ ਸੂਣੀ ਹੋਏ ਜੇ ਜੱਪਾ ਪੈ ਗਿਆ।
ਹੈ, ਬੱਚਾ ਕੀ ਇਹਦੇ ਨਾਲ?
ਬੱਸੀ ਹੈ ਜੀ ਮਗਰ।
ਠੀਕ ਹੈ, ਇਹਦੀ ਡਿਮਾਂਡ ਕੀ ਰਹੂਗੀ ਬਾਈ?
ਡਿਮਾਂਡ 140 ਦੀ ਦੇਣੀ ਹੈ ਵੀਰੇ। ਹਾਂ ਨਾ ਕੈਮਰਾ ਮਾਰ।
ਤੋਰੀ 1,40,000 ਦੀ ਦੋਸਤੋ, ਯੈਸ ਔਰ ਨੋ। ਬੱਚਾ ਫੀਮੇਲ ਕਾਫ, ਵੱਛੀ ਨੂੰ ਇਹਨੇ ਜਨਮ ਦਿੱਤਾ ਹੈ, ਚੰਗੇ ਕੱਦ ਕਾਠ ਦੀ ਵੈੜ, 2 ਘੰਟੇ ਪਹਿਲਾਂ ਸੂਈ ਹੈ।
30 ਕਿਲੋ ਦੁੱਧ ਮੌਜ ਨਾਲ ਪਾਈ ਜਾਊ।
ਠੀਕ ਹੈ, ਸੋ ਚੰਗਾ ਦੁੱਧ ਪਾ ਦੂਗੀ, ਖੈਰ ਦੁੱਧ ਤੁਹਾਡੀ ਸੇਵਾ ਦਾ। ਢਾਂਚਾ ਸੋਹਣਾ ਹੈ, ਹਵਾਨਾ ਚੰਗਾ ਹੈ, ਥਣ ਸੋਹਣੇ ਹੈ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਦੋਸਤੋ ਬੱਚਾ ਇਸ ਵਾਰ ਨਾਲ ਵੱਛੀ ਚੰਗੀ ਗਾਂ ਤੇ
ਲੇਵੇ ਦਾ ਅੱਗੇ ਪਿੱਛੇ ਦਾ ਡਿਜ਼ਾਈਨ ਬਹੁਤ ਸੋਹਣਾ।
ਤੋਰ ਦੇ ਉਧਰ ਨੂੰ। ਸੋ ਥਣ ਹਵਾਨਾ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਫੇਰ ਲਿਆ ਬਾਈ ਵਾਪਸ ਇਹਨੂੰ। ਉਹ ਥੋੜੀ ਤਾਜ਼ੀ ਸੂਈ ਹੈ ਦੋਸਤੋ, ਤੇ ਬੱਚੇ ਦੀ ਖਿੱਚ ਪਸ਼ੂ ਹਮੇਸ਼ਾ ਰੱਖਦਾ। ਚਾਰ ਦੰਦ ਮੂੰਹ ਦੇ ਵਿੱਚੋਂ ਬਾਈ ਦੱਸਦਾ, ਤੇ ਸੂਆ ਇਹਦਾ ਪਹਿਲਾ ਹੈ। ਵੈੜ ਤੁਹਾਡੇ ਪਸੰਦ ਆ ਜਾਣੀ ਹੈ, ਉਧਰ ਨੂੰ ਮੋੜਦੀ ਬਾਈ। ਸੋ ਦੇਖੋ ਇਹਦਾ ਢਾਂਚਾ, ਹਵਾਨਾ ਫਿਟਿੰਗ ਵਾਲਾ ਹੈ, ਚੌੜਾ ਹਵਾਨਾ ਰੱਖਿਆ ਕਰਮ ਵਾਲੀ ਨੇ। ਹੱਥੀਂ ਚਵਾਈ ਵਾਲਾ ਵੀ ਥਣ ਹੈ, ਤੇ ਬਾਕੀ ਇਦਾਂ ਦੀ ਗਾਂ ਨੂੰ ਮਿਲਕਿੰਗ ਮਸ਼ੀਨ ਨਾਲ ਚੋਵੋ ਤੇ ਘਰੇ ਤੁਹਾਡੇ ਕੋਲ ਦੁੱਧ ਵਾਧੂ ਦੇਈ ਜਾਊਗੀ ਕਰਮ ਵਾਲੀ। ਵੱਛੀ ਨੂੰ ਚੰਗੀ ਸਾਂਭ ਲਿਓ ਦੋਸਤੋ, 1.5 ਸਾਲ ਵਿੱਚ ਦੀ, 2 ਸਾਲ ਦੇ ਵਿੱਚ ਦੀ ਤੁਹਾਡੇ ਘਰੇ ਇਹ ਦੋ ਗਾਵਾਂ ਹੋਣਗੀਆਂ, ਤੇ ਇੱਕ ਵਾਰ ਉਦੋਂ ਨੂੰ ਫੇਰ ਵੈੜ ਨੇ ਸੂ ਪੈਣਾ, ਤੇ ਹੋ ਸਕਦਾ ਕਰਮ ਵਾਲੀ ਉਦੋਂ ਵੱਛੀ ਦੇ ਦੇ।
ਬੱਸੀ ਸੋਹਣੀ ਹੈ ਜੀ। ਲੇਵੇ ਲੂਵੇ ਦੇ ਆਕਾਰ ਬਹੁਤ ਸੋਹਣੀ ਹੈ।
ਸੋ ਸੋਹਣੀ ਗਾਂ ਦੋਸਤੋ, ਅੱਗੋਂ ਵੀ ਹਵਾਨਾ ਚੰਗਾ, ਪਿਛਾਂਹ ਚੰਗਾ, ਬਿਲਕੁਲ ਤਾਜ਼ੀ ਸੂਈ ਵੀ ਹੈ। ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ ਹੈ, ਇਹਦੀ ਕੀ ਡਿਟੇਲ, ਕਿੰਨੇ ਦਿਨ ਲਊਗੀ ਹਜੇ?
ਇਹਦਾ ਦੂਜਾ ਸੂਆ ਜੀ, ਦਿਨੇ ਹਫ਼ਤਾ ਕੁ ਲਊ।
ਠੀਕ ਹੈ,
ਇਹਦਾ ਪਲੂਣ ਦਾ ਦੁੱਧ ਦਿੱਤਾ 32-33 ਕਿਲੋ।
ਇਹਦੀ ਡਿਮਾਂਡ ਬਾਈ?
ਇਹ ਹਾਂ ਨਾ ਆਪਾਂ ਮੁੱਲ ਕਰਾਂਗੇ 1000-2000 ਰੁਪਏ ਛੱਡਾਂਗੇ, 140 ਦੀ ਦੇਣੀ ਹੈ।
ਤੋਰ ਦੇ। ਸੋ ਦੋਸਤੋ 1000 2000 ਮਾਨਤਾਨ ਹੋਊਗਾ, 140 ਦੀ ਇਹ ਮਿਲੂਗੀ, ਦੂਜਾ ਸੂਆ।
6 ਦੰਦ ਆ।
ਬਿਊਟੀ ਚੰਗੀ ਹੈ ਵੈੜ ਦੀ, ਫੇਸ ਦੇਖੋ ਇਹਦਾ।
ਸਿਆਲਾਂ 'ਚ ਤਾਂ 2-2 ਲੱਖ ਰੁਪਏ ਦੀ ਵਿਕੀ ਗਈਆਂ ਇਹ ਜਿਹੀਆਂ।
ਵਾਕਈ ਰੇਟ ਦਾ ਫਰਕ ਗਰਮੀ ਦੀ ਰੁੱਤ ਕਰਕੇ ਹੈ, ਗਾਵਾਂ 'ਚ ਕੋਈ ਕਮੀ ਨਹੀਂ ਹੈਗੀ। ਇਹਦਾ ਵੀ ਢਾਂਚਾ ਦੇਖ ਲਓ,
ਸਾਫ ਸੁਥਰੀ।
ਦੇਖੋ ਇਹਦੀ ਬਿਊਟੀ ਦੋਸਤੋ, ਧੁੱਪ 'ਚ ਪੂਰੀ ਚਮਕਦੀ ਵੈੜ, ਵਾਈਟ ਰੰਗ, ਬਲੈਕ ਸਪੌਟ ਹੈ। ਜਾਣ ਦੇ ਬਈ ਉਧਰ ਨੂੰ, ਗੋਲ ਗੇੜਾ ਕਢਾ ਦਿਓ ਇੱਕ ਵਾਰ।
ਸੋ 140 ਇਹਦਾ ਰੇਟ ਆ ਦੋਸਤੋ, ਸੇਮ ਰੇਟ ਹੀ ਹੈ। ਸੂਈ ਸਵਾਈ ਖਰੀਦਣੀ ਹੈ, ਵੱਛੀ ਵਾਲੀ ਖਰੀਦਣੀ ਹੈ ਤਾਂ ਉਹਦੇ ਲਈ ਕਾਲ ਕਰ ਲਿਓ, ਜਿਹਨੂੰ ਵਾਈਟ ਰੰਗ ਜ਼ਿਆਦਾ ਪਸੰਦ ਹੈ।
ਕਿਸੇ ਬੰਦੇ ਨੇ ਦੋਨੇ ਇਕੱਠੀਆਂ ਵਹਿੜਾਂ ਪਾਉਣੀਆਂ, ਬਹੁਤ ਵਧੀਆ ਰਿਜ਼ਲਟ ਮਿਲੂਗਾ ਦੋਨਾਂ ਦਾ।
ਠੀਕ ਹੈ, ਸੋ 2,80,000 ਜੋੜੇ ਦੀ ਡਿਮਾਂਡ ਬਣਦੀ ਹੈ। ਇਕੱਠੀਆਂ ਖਰੀਦਦੇ ਹੋ ਬਾਈ ਕਹਿੰਦਾ ਵੀ ਤੁਹਾਡਾ ਬਹੁਤ ਫਾਇਦਾ ਹੋਊਗਾ, ਇਸ ਪੱਖ ਤੋਂ ਵੀ ਦੋਨੇ ਗਾਵਾਂ ਚੰਗੀਆਂ।
ਠੰਡੀ ਠੰਡੀ ਕਿਵੇਂ ਮਰਜੀ ਬਣੂ ਬਣੂ ਬਹੁਤ।
ਠੀਕ ਹੈ ਗੁਰਜੀਤ ਬਾਈ, ਇਦੋਂ ਅੱਗੇ 3 ਨੰਬਰ ਤੇ ਜਿਹੜੀ ਗਾਂ।
ਇਹ ਵੀ ਦੂਜਾ ਸੂਆ, ਦੁੱਧ ਨੇ 30 ਕਿਲੋ 32 ਕਿਲੋ ਦਿੱਤਾ।
ਹਾਂ ਠੀਕ ਹੈ,
ਵੀ ਮੰਨ ਲਓ ਵੀ ਹਾਂ ਨਾ ਇਹਨੂੰ ਆਪਾਂ 1.5 ਦੀ ਦੇਣੀ ਹੈ।
ਤੋਰ ਦੇ ਬਈ।
6 ਦੰਦ।
1.5 ਦੀ ਹਾਂ ਨਾ ਦੱਸੋ। ਭਲੂਣ ਹਵਾਨੇ ਦੇ ਉੱਤੇ ਥੋੜੀ ਦਿਸਦੀ ਹੋਊਗੀ ਤੁਹਾਨੂੰ, ਹੈਗੀ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। 1,05,000 ਦੇ ਵਿੱਚ ਹਾਂ ਨਾ।
ਦੀਪੂ,
ਸੋ ਸਟਰਕਚਰ ਦੇਖ ਲਓ ਇਹਦਾ ਵੀ ਦੱਸੋ, ਇਹ 1,05,000 ਦੀ ਮਿਲੂਗੀ। ਹਵਾਨਾ ਅੱਗੋਂ ਪਿੱਛੋਂ ਕਾਫੀ ਚੰਗਾ ਦਿਸਦਾ, ਬਾਕੀ ਭਲੂਣ ਹਵਾਨੇ ਤੇ ਹੈਗੀ ਹੈ ਇਹਦੇ, ਉਹ ਵੀਡੀਓ 'ਚੋਂ ਵੀ ਕਲੀਅਰ ਕਨਫਰਮ ਹੁੰਦੀ ਹੈ। ਹਵਾਨੇ ਤੇ ਨਾੜਾਂ ਹੁਣ ਵੀ ਚੰਗਾ, ਜਦੋਂ ਭਲੂਣ ਲੈ ਗਈ ਉਦੋਂ ਬਾਅਦ ਚ ਕੁਛ ਤਾਂ ਸਾਈਜ਼ ਉੱਪਰ ਨੂੰ ਉੱਠ ਜਾਣਾ ਹਵਾਨੇ ਦਾ ਤੇ ਕੁਛ ਨਾੜਾਂ ਹੋਰ ਉੱਭਰ ਆਉਣਗੀਆਂ। ਸੋ ਇਹ 3 ਨੰਬਰ ਤੇ ਸੀ। 4 ਨੰਬਰ ਤੇ ਇੱਕ ਹੋਰ ਤੁਹਾਨੂੰ ਵਾਈਟ ਰੰਗ ਦੇ ਵਿੱਚ ਹੀ ਗਾਂ ਦਿਖਾਉਣੀ ਹੈ ਬਾਈ, ਜਿਹੜੀ 4 ਨੰਬਰ ਤੇ।
ਇਹਦਾ ਤੀਜਾ ਸੂਆ ਵੀਰੇ, ਦਿਨ 10 ਲੈਂਦੇ ਆ।
ਠੀਕ ਹੈ,
ਹੋਰ ਗਾਂ ਸਾਰੀ ਚੰਗੀ ਆ, ਥੋੜਾ ਜਿਹਾ ਲੇਵੇ ਦਾ ਡਿਜ਼ਾਈਨ 19-21 ਆ ਵੀ ਉਹ ਜਿਹਾ, ਹਾਂ ਉਹ ਜਿਹਾ ਭਾਅ ਇਹਦਾ।
ਸਾਈਡ ਰੱਖਦੀ ਲੱਗਦੀ ਹੈ ਨਾ।
ਊਂ ਤਾਂ ਗਾਂ ਇਹ 1.25 ਲੱਖ ਰੁਪਏ ਦੀ, ਆਪਾਂ ਇਹ ਹਾਂ ਨਾ 80,000 ਰੁਪਏ ਦੀ ਸੇਲ ਕਰਨੀ ਹੈ।
ਠੀਕ ਹੈ, ਤੋਰ ਦੇ।
ਦੁੱਧ ਨੂੰ ਬਹੁਤ ਵਾਧੂ, 30-32 ਕਿਲੋ।
ਅੱਛਾ, ਥਣ ਪਾਸ ਕੀਤੇ ਗੁਰਜੀਤ ਬਾਈ, ਸਹੀ ਹੈ?
ਹਾਂ, ਇੱਕ ਨੰਬਰ ਆ।
ਠੀਕ ਹੈ,
ਥੋੜਾ ਬਹੁਤ ਸਾਈਜ਼ ਦਾ ਬੱਟਾ 19-21 ਥਣਾ ਦਾ,
ਠੀਕ ਹੈ। ਸੋ ਦੋਸਤੋ 80,000 ਦੀ ਤੁਹਾਨੂੰ ਮਿਲ ਜੂ, ਸਾਈਡ ਦਾ ਵੱਟਾ ਹੈਗਾ, 80,000 'ਚ ਮਿਲੂਗੀ। ਸੂਆ ਇਹਦਾ ਤੀਜਾ ਹੈ, ਬਰੀਡਿੰਗ ਤੇ ਚੰਗੇ ਬੱਚੇ ਪਾ ਦੂਗੀ, ਬਾਕੀ ਥਣ ਤੁਸੀਂ ਪਾਸ ਕਰ ਲਿਓ।
25 ਕਿਲੋ ਦੁੱਧ ਦਿੱਤਾ। ਥਣਾ ਥੁਣਾ ਦੀ ਓਕੇ, ਬਸ ਥੋੜੇ ਵੱਡੇ ਛੋਟੇ ਆ ਥਣ।
ਠੀਕ ਹੈ, ਉਹ ਤੁਸੀਂ ਹਵਾਨਾ ਵੀਡੀਓ 'ਚੋਂ ਦੇਖ ਹੀ ਲੈਣਾ।
ਦੁੱਧ ਵਾਲੇ ਬੰਦੇ ਨੂੰ ਬਹੁਤ ਵਧੀਆ ਰਹੂਗੀ।
ਬੰਦੇ ਬਾਈ। ਸੋ ਇਹ 80,000 'ਚ ਮਿਲੂਗੀ। ਇੱਕ ਹੋਰ ਗਾਂ ਵੱਡੇ ਕੱਦ ਕਾਠ ਦੇ ਵਿੱਚ ਵੱਡੇ ਢਾਂਚੇ ਦੀ ਦਿਖਾਉਣਾ ਤੁਹਾਨੂੰ 5 ਨੰਬਰ ਦੇ ਉੱਤੇ। ਗੁਰਜੀਤ ਬਾਈ, ਇਹਦਾ ਸੂਆ ਕਿੰਨਾ ਆਊਗਾ?
ਇਹਦਾ ਸੂਆ ਤੀਜਾ ਵੀਰੇ, ਤੇ ਦੁੱਧ ਇਹਨੇ ਦਿੱਤਾ 40 ਪਲੱਸ।
ਹਜੇ ਦਿਨ ਕਿੰਨੇ ਕੁ ਲਊਗੀ?
ਦਿਨ 10 ਦਿਨ ਖੁੱਲੇ ਆਰਾਮ ਨਾਲ ਲੈ ਜਾਓ।
ਇਹਦੀ ਡਿਮਾਂਡ ਬਾਈ ਅੱਜ ਦੀ?
ਇਹਦੀ ਅੱਜ ਦੀ 1.30 ਲੈਣਾ ਬਸ, ਨਾ ਘੱਟ ਨਾ ਵੱਧ।
ਠੀਕ ਹੈ, ਤੋਰ ਦਿਓ।
ਬਣੂ ਬੁਣੂ ਇੰਨਾ ਛੱਡ ਦੇਣਾ, ਵੱਡੀ ਵੱਡੀ ਫੁੱਲ ਲਗਾ।
ਸੋ 1,30,000 ਦੀ ਅੱਜ ਦਾ ਰੇਟ ਹੈ। ਫੁੱਲ ਵੱਡੀ ਗਾਂ ਦੋਸਤੋ, ਲੰਬਾਈ ਉਚਾਈ ਸਾਰਾ ਕੱਦ ਕਾਠ ਬੜਾ ਚੰਗਾ ਹੈ,
ਜਿਹਦੇ ਤਿਆਰ ਹੋਈ ਐ ਕਹੂ ਮੇਰੇ ਥੱਲੇ ਲੇਵਾ ਲੱਗਿਆ ਵਾ।
ਉਹ ਦੁੱਧ ਚੰਗਾ ਦਿੱਤਾ ਹੈ, ਬਾਕੀ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ। ਹਵਾਨਾ ਉੱਤੋਂ ਕਾਫੀ ਸੋਹਣੀ ਜਿਹੜੀ ਉਹ ਅਟੈਚਮੈਂਟ ਆ ਬਾਡੀ ਦੇ ਨਾਲ।
ਪੈਰਾਂ ਪੂਰਾਂ ਦੀ ਬਹੁਤ ਜਵਾਨ ਆ, ਸਰੀਰ ਪੱਖੋਂ ਬਹੁਤ ਜਵਾਨੀ ਆ।
ਸੋ ਇਹ ਗਾਂ ਦੋਸਤੋ ਤੁਹਾਨੂੰ ਦਿਖਾ ਰਹੇ ਸੀ ਅੱਗੋਂ ਅੱਗੇ। ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ ਲਾਸਟ ਉੱਤੇ, ਤੇ ਉਦੋਂ ਬਾਅਦ ਚ ਵੈੜ ਦਿਖਾ ਦੂੰਗਾ ਇੱਕ। ਜਿਹੜੀ ਇਹ ਤੋਂ ਅੱਗੇ ਗਾਂ ਬਾਈ?
ਇਹਦਾ ਵੀਰੇ 22-23 ਕਿਲੋ ਦਿੱਤਾ ਵਾ, ਕ੍ਰਾਸ ਬਰੀਡ ਚ ਆ, ਠੰਡੀ ਸੀਲ ਇੱਕ ਨੰਬਰ ਆ। ਇਹ ਹਾਂ ਨਾ 75,000 ਰੁਪਏ ਦੇਣੇ, ਦਿਨ 10 ਲਊ।
ਤੋਰ ਦੇ ਵਿੱਚ ਦਿਨ 10 ਅਜੇ ਲੈ ਜਾਊਗੀ, ਥੋੜਾ ਕ੍ਰਾਸ ਬਰੀਡ ਹੈ। 75,000 ਚ ਗਾਂ ਚੰਗੀ ਹੈ, ਕਿਉਂਕਿ ਥਣ ਹਵਾਨੇ ਦੀ ਸਾਫ ਸੁਥਰੀ ਹੈ, ਢਾਂਚਾ ਸੋਹਣਾ,
ਜਿਹਦੇ ਤਿਆਰ ਹੋਈ ਉਹਦੇ 90 ਵਾਲੇ ਪਾਸੇ ਪਾਸ ਖੇਡਣਾ ਨਹੀਂ।
ਢਾਂਚਾ ਇਹਦਾ ਦੇਖ ਸਕਦੇ ਹੋ, ਥਣ ਹੱਥੀਂ ਚੁਆਈ ਵਾਲੇ ਆ। ਗਰਮੀ ਘੱਟ ਮਨਾਉਂਦੀਆਂ ਇਦਾਂ ਦੀਆਂ ਗਾਵਾਂ, ਕ੍ਰੋਸ ਅੰਗ 'ਚ ਜਿਹੜਾ ਵੀਰ ਸੰਭਾਲ ਸਕਦਾ। ਸੋ ਇਹ ਗਾਵਾਂ ਜਿਹੜੀਆਂ ਦੁੱਧ ਵਾਲੇ ਪੱਖ ਤੋਂ ਦੋਸਤੋ ਛੇਤੀ ਦੁੱਧ ਤੇ ਆ ਜਾਣਗੀਆਂ, ਜਾਂ ਵਿੱਚੋਂ ਇੱਕ ਸੂਈ ਵੀ ਦਿਖਾਤੀ ਤੁਹਾਨੂੰ, ਇੱਕ ਵੱਛੀ ਦਿਖਾਉਣਾ। ਗੁਰਜੀਤ ਭਾਈ, ਦੰਦੋਂ ਕਿਵੇਂ ਵੱਛੀ?
ਦੰਦੋਂ ਖੀਰੀ ਹੈ ਵੀਰੇ, ਤਾਰਾਂ ਦਿੰਦੀ ਆ ਵੀ 5-10 ਦਿਨ ਟੀਕਾ ਲਊਗੀ।
ਠੀਕ ਹੈ, ਠੀਕ ਹੈ।
ਬਹੁਤ ਵਧੀਆ ਬੰਦੇ ਦੀ ਸਾਂਭੀ, ਉਹਨੇ ਬਾਹਰ ਜਾਣਾ ਸੀਗਾ, ਇੱਕ ਗਾਂ ਦਿੱਤੀ ਮੈਨੂੰ, ਇੱਕ ਵੱਛੀ ਸੀ, ਦੋਨੇ ਪਸ਼ੂ ਮੈਨੂੰ ਸੇਲ ਕਰਤੇ ਉਹਨੇ।
ਕੀ ਰੇਟ ਰਹੂਗਾ ਇਹਦਾ?
ਰੇਟ ਹਾਂ ਨਾ ਆਪਾਂ 43,000 ਰੁਪਇਆ ਲੈਣਾ।
43।
ਹਾਂ ਵੀ 40 ਤੋਂ ਉੱਤੇ ਉੱਤੇ ਦੇਣੀ ਆ, ਅੰਦਰ ਵਾਲੇ ਤਾਂ 100 ਵੀ ਨਹੀਂ ਦੇਣੀ ਆਪਾਂ।
ਠੀਕ ਹੈ, ਤੋਰ ਦੇ। 43 ਡਿਮਾਂਡ ਆ ਦੋਸਤੋ, 40 ਤੋਂ ਉੱਤੇ ਬਾਈ ਕਹਿੰਦਾ ਵੀ ਸੌਦਾ ਹੋ ਜਾਊਗਾ ਫਿਕਸ, ਇਹਦੋਂ ਥੱਲੇ 100 ਰੁਪਇਆ ਵੀ ਘੱਟ ਨਹੀਂ ਲੈਣਾ। ਹਾਈਟ ਫੁੱਲ ਹੈ, ਲੰਬਾਈ ਫੁੱਲ ਹੈ, ਦੰਦੋਂ ਖੀਰੀ ਹੈ, ਉਹ ਤੁਸੀਂ ਆ ਕੇ ਦੇਖ ਲੈਣੀ ਹੈ। ਕੱਦ ਪੂਰਾ ਵੱਡੀਆਂ ਗਾਵਾਂ ਵਾਲਾ, AI ਦੇ ਯੋਗ ਹੈ।
ਪਲੀ ਪਲਾਈ ਆ, ਕੱਲੀ ਸੇਵਾ ਬੰਦੇ ਦੀ।
ਸਹੀ ਹੈ, ਬਾਡੀ weight ਫੁੱਲ ਆ ਦੋਸਤੋ। 43,000 ਚ ਜਿਹਨੂੰ ਪਸੰਦ ਆਵੇ ਕੰਟੈਕਟ ਕਰਿਓ। ਲੈ ਚੱਲ ਬਈ।
ਲੁਧਿਆਣਾ।
ਸੋ ਇਹ ਦੋਸਤੋ ਇੱਕ ਹੀਫਰ ਤੇ 6 ਗਾਵਾਂ, ਨਗ ਟੋਟਲ 7 ਦਿਖਾਤੇ ਹੈ। ਤਸੱਲੀ ਤੁਸੀਂ ਕਰ ਲਿਓ ਆ ਕੇ, ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਧੰਨਵਾਦ ਵੀਡੀਓ ਦੇਖਣ ਲਈ।